ਜਾਏ ਧੋਖਾ ਵੇ, ਮੈਂ ਨੱਕ ਬਿੰਦਵਾਈ ਫਿਰਦੀ ਆਂ, ਲੈ ਦੇ ਸੱਜਣਾ ਕੋਕਾ।
ਸ਼ਗਨ ਤੋਂ ਉੱਠ ਲਾੜਾ ਲਾੜੀ ਨੇ ਕੱਢੀਆਂ ਰੜਕਾਂ, ਜਿੱਥੇ ਕਿ ਦੋਸਤੋ ਲਾੜੇ ਨੇ ਮਗਰ ਦੀ ਆ ਕੇ ਆਪਣੀ ਲਾੜੀ ਦੀਆਂ ਕੀਤੀਆਂ ਅੱਖਾਂ ਬੰਦ ਤੇ ਲਾੜੀ ਦੇ ਦੋਵੇਂ ਹੱਥ ਫੜ ਕੇ ਲੱਗੇ ਭੰਗੜਾ ਪਾਉਣ। ਜਿੱਥੇ ਕਿ ਦੋਸਤੋ ਜਿਉਂ-ਜਿਉਂ ਗੀਤ ਦੇ ਵਿੱਚ ਜੋਸ਼ ਆਉਂਦਾ ਰਿਹਾ ਤਾਂ ਫਿਰ ਇਹਦੇ ਜੋੜੀ ਦੇ ਵਿੱਚ ਵੀ ਜੋਸ਼ ਆਉਂਦਾ ਰਿਹਾ ਤੇ ਆਪਣੇ ਇੱਕੋ ਦਮ ਚੱਕਰ ਵਧਾਉਂਦੇ ਰਹੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖੋ, ਦੋਵੇਂ ਜਾਣੇ ਆਪਣੇ ਵਿਆਹ ਦਾ ਬੇਹੱਦ ਖੂਬ ਆਨੰਦ ਮਾਣ ਰਹੇ ਹਨ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਪੰਜਾਬੀ ਵਿਆਹ ਵਾਲੇ ਦਿਨ ਬੇਹੱਦ ਖੁਸ਼ ਹੁੰਦੇ ਹਨ, ਪਰ ਜਿੱਥੇ ਕਿ ਦੇਖਿਆ ਜਾਵੇ ਕੁੜੀਆਂ ਬੇਹੱਦ ਵਿਆਹ ਦੇ ਵਿੱਚ ਸੰਗਦੀਆਂ ਰਹਿੰਦੀਆਂ ਹਨ, ਪਰ ਇਸ ਕੁੜੀ ਨੇ ਤਾਂ ਭੋਰਾ ਵੀ ਸੰਗ ਨਹੀਂ ਮੰਨੀ ਆਪਣੇ ਪਰਿਵਾਰਕ ਮੈਂਬਰਾਂ ਦੀ ਤੇ ਮੁੰਡੇ ਨੇ ਵੀ ਭੋਰਾ ਸੰਗ ਨਹੀਂ ਮੰਨੀ ਤੇ ਸੰਗ ਲਾਹ ਕੇ ਆਪਣੀ ਪਤਨੀ ਨੂੰ ਪਾਈ ਜੱਫੀ ਤੇ ਚੱਕ ਲਿਆ ਗੋਦੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਮੁੰਡੇ ਨੂੰ ਕਿੰਨਾ ਚਾਅ ਹੋਵੇਗਾ ਆਪਣੇ ਵਿਆਹ ਦਾ। ਜਿੱਥੇ ਕਿ ਦੋਸਤੋ ਹਰ ਇੱਕ ਪੰਜਾਬੀ ਆਪਣੇ ਵਿਆਹ ਦੇ ਪੂਰੇ ਚਾਅ ਕਰਦਾ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ।